ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਦੀ ਉਪ ਚੋਣ 19 ਜੂਨ ਨੂੰ ਸਮਾਪਤ ਹੋ ਗਈ। ਆਮ ਆਦਮੀ ਪਾਰਟੀ ਦੇ ਵਿੱਚ ਦੋ ਨਵੇਂ ਚਿਹਰਿਆਂ ਦੀ ਐਂਟਰੀ ਦੀਆਂ ਹੋ ਰਹੀਆਂ ਨੇ ਤਿਆਰੀਆਂ। ਮੰਤਰੀ ਮੰਡਲ ਦੇ ਵਿਭਾਗਾਂ ਦੇ ਵਿੱਚ ਫੇਰ ਬਦਲ ਦੀਆਂ ਸੰਭਾਵਨਾ ਹੋ ਗਈਆਂ ਪੱਕੀਆਂ, ਜੋ 25 ਜੂਨ ਤੋਂ 28 ਜੂਨ ਦੇ ਵਿੱਚ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਪੰਜਵੀਂ ਵਾਰ ਫੇਰ ਬਦਲ ਹੋਵੇਗਾ ਔਰ ਆਖਰੀ ਵਾਰ ਹੋਵੇਗਾ। ਚਾਰ ਮੰਤਰੀਆਂ ਦੀ ਛੁੱਟੀ ਹੋਵੇਗੀ, ਦੋ ਨਵੇਂ ਮੰਤਰੀ ਬਣੇ ਜਾਣਗੇ, ਜੋ ਕਿ ਕਿਹੜੇ-ਕਿਹੜੇ ਮੰਤਰੀਆਂ ਦੀ ਛੁੱਟੀ ਹੋਵੇਗੀ ਤੇ ਕਿਹੜੇ ਦੋ ਨਵੇਂ ਚਿਹਰੇ ਨੇ ਜਿਨ੍ਹਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਵੇਗਾ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਪੂਰੀ ਅਸੀਂ ਜਾਣਕਾਰੀ ਦਿਆਂਗੇ। ਲੁਧਿਆਣਾ ਦੀ ਉਪ ਚੋਣ ਦੇ ਨਤੀਜੇ ਆਉਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸੰਭਾਵਿਤ ਜਿੱਤ ਨੂੰ ਲੈ ਕੇ ਹਲਚਲ ਤੇਜ਼ ਹੋ ਗਈ ਹੈ। ਪਾਰਟੀ ਦੇ ਅੰਦਰੂਨੀ ਸੂਤਰਾਂ ਦੇ ਅਨੁਸਾਰ ਕੈਬਨਿਟ ਵਿਸਥਾਰ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਇਸ ਦੇ ਨਾਲ ਹੀ ਕਿਆਸ ਲਗਾਏ ਜਾ ਰਹੇ ਹਨ ਕਿ ਜੇਕਰ ਉਮੀਦਵਾਰ ਸੰਜੀਵ ਅਰੋੜਾ ਜਿੱਤ ਜਾਂਦੇ ਹਨ ਤਾਂ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਨਾ ਬਿਲਕੁਲ ਤੈਅ, ਕਿਉਂਕਿ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਵਾਅਦਾ ਕਰ ਚੁੱਕੇ ਨੇ ਲੁਧਿਆਣਾ ਪੱਛਮੀ ਦੇ ਲੋਕਾਂ ਨਾਲ ਕਿ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓ, ਅਸੀਂ ਇਸ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰਾਂਗੇ। ਸੰਜੀਵ ਅਰੋੜਾ ਨੂੰ ਮਹੱਤਵਪੂਰਨ ਵਿਭਾਗ ਵੀ ਦਿੱਤਾ ਜਾਵੇਗਾ, ਇਹ ਵੀ ਸੰਭਾਵਨਾ ਬਿਲਕੁਲ ਤੈਅ। ਸੂਤਰਾਂ ਦੇ ਅਨੁਸਾਰ ਸੰਜੀਵ ਅਰੋੜਾ ਦੇ ਨਾਲ ਇੱਕ ਹੋਰ ਮੰਤਰੀ ਜੋ ਦੁਆਬੇ ਦੇ ਖੇਤਰ ਵਿੱਚੋਂ ਚੁਣਿਆ ਜਾਵੇਗਾ, ਜੋ ਕੈਬਨਿਟ ਵਿਸਤਾਰ ਦਾ ਐਲਾਨ 25 ਤੋਂ 28 ਜੂਨ ਦੇ ਵਿਚਕਾਰ ਹੋਣਾ, ਉਸੇ ਦਿਨ ਇਹ ਕੀਤਾ ਜਾਵੇਗਾ। ਦੁਆਬਾ ਖੇਤਰ ਦਾ ਇੱਕ ਵਿਧਾਇਕ ਹੈ ਜਿਸ ਨੂੰ ਇਹ ਮੰਤਰੀ ਮੰਡਲ ਵਿੱਚ ਸ਼ਾਮਲ ਕਰਨ ਲਈ ਚਰਚਾ ਉੱਠ ਰਹੀ ਹੈ, ਕਿਉਂਕਿ ਦੁਆਬਾ ਖੇਤਰ ਵਿੱਚੋਂ ਹੀ ਪਹਿਲਾਂ ਬਲਕਾਰ ਸਿੰਘ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ ਸੀ, ਪਰ ਵਿਵਾਦਾਂ ਦੇ ਕਾਰਨ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਣਾ ਪਿਆ ਸੀ। ਹੁਣ ਫਿਰ ਇੱਕ ਵਾਰ ਦੁਆਬਾ ਤੋਂ ਇੱਕ ਨਵੇਂ ਚਿਹਰੇ ਨੂੰ ਮੰਤਰੀ ਮੰਡਲ ਵਿੱਚ ਜਗ੍ਹਾ ਦੇਣ ਲਈ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸੋ ਨਵੇਂ ਚਿਹਰਿਆਂ ਦੀ ਤਾਜਪੋਸ਼ੀ ਹੀ ਨਹੀਂ, ਸਗੋਂ ਮੌਜੂਦਾ ਮੰਤਰੀਆਂ ਦੇ ਵਿਭਾਗਾਂ ਵਿੱਚ ਵੀ ਫੇਰਬਦਲ ਕਰਨ ਦੀ ਸੰਭਾਵਨਾ ਹੈ, ਜੋ ਕਿ ਤਿੰਨ ਤੋਂ ਚਾਰ ਮੰਤਰੀਆਂ ਦੇ ਵਿਭਾਗ ਵੀ ਬਦਲੇ ਜਾ ਸਕਦੇ ਨੇ ਤੇ ਨਵੇਂ ਮੰਤਰੀਆਂ ਨੂੰ ਮਹੱਤਵਪੂਰਨ ਜ਼ਿੰਮੇਵਾਰੀਆਂ ਸੌਂਪਣ ਦੀ ਤਿਆਰੀ ਚੱਲ ਰਹੀ ਹੈ। ਸੋ ਜੇਕਰ ਸੰਜੀਵ ਅਰੋੜਾ ਚੋਣ ਜਿੱਤਦੇ ਹਨ ਤਾਂ ਉਹਨਾਂ ਨੂੰ ਵੱਡੇ ਪੱਧਰ 'ਤੇ ਜੋ ਪ੍ਰਭਾਵਸ਼ਾਲੀ ਵਿਭਾਗ ਦਿੱਤਾ ਜਾਵੇਗਾ ਅਤੇ ਸਰਕਾਰ ਦੇ ਕੰਮਕਾਜ ਨੂੰ ਹੋਰ ਮਜ਼ਬੂਤ ਕਰਨ ਦਾ ਜਿਹੜਾ ਇਰਾਦਾ ਹੈ, ਜੋ ਕਿ ਦਿੱਲੀ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਮਨੋਬਲ ਵੀ ਵਧੇਗਾ ਔਰ ਆਮ ਆਦਮੀ ਪਾਰਟੀ ਇਹ ਆਖਰੀ ਵਾਰ ਫੇਰਬਦਲ ਕਰੇਗੀ, ਕਿਉਂਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਮੰਡਲ ਦੋ ਸੀਟਾਂ ਜਿਹੜੀਆਂ ਨੇ ਖਾਲੀ ਰੱਖੀਆਂ ਹੋਈਆਂ ਨੇ, ਦੋ ਅਸਾਮੀਆਂ, ਜਿੱਥੇ ਇੱਕ ਸੰਜੀਵ ਅਰੋੜਾ ਤੇ ਇੱਕ ਦੁਆਬੇ ਤੋਂ ਵਿਧਾਇਕ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਣਾ ਹੈ। ਜੋ ਚਰਚਾਵਾਂ ਚੱਲ ਰਹੀਆਂ ਸੀ ਉਹ ਬਿਲਕੁਲ ਤੈਅ ਹੋ ਚੁੱਕੀਆਂ ਨੇ, ਤਿਆਰੀਆਂ ਸ਼ੁਰੂ ਹੋ ਰਹੀਆਂ ਨੇ। ਉੱਥੇ ਹੀ ਕੁਝ ਮੰਤਰੀਆਂ ਦੀ ਛੁੱਟੀ ਨੂੰ ਵੀ ਲੈ ਕੇ ਗੱਲ ਕੀਤੀ ਜਾ ਰਹੀ ਹੈ ਕਿ ਕੁਝ ਮੰਤਰੀਆਂ ਦੀ ਛੁੱਟੀ ਵੀ ਤੈਅ, ਜਿਸ ਵਿੱਚੋਂ ਜਿਹੜੇ ਕਿ ਇੱਕ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦੇ ਕੋਲ ਹੁਣ NRI ਵਿਭਾਗ ਵੀ ਖਤਮ ਕਰ ਦਿੱਤਾ ਗਿਆ ਸੀ, ਉਹਨਾਂ ਦੇ ਕੋਲ ਹੁਣ ਕੋਈ ਐਸਾ ਮਹੱਤਵਪੂਰਨ ਵਿਭਾਗ ਨਹੀਂ ਹੈ, ਉਹਨਾਂ ਦੀ ਛੁੱਟੀ ਤੈਅ ਹੋ ਸਕਦੀ ਹੈ। ਇਸ ਦੇ ਨਾਲ ਹੀ ਇੱਕ ਹੋਰ ਮੰਤਰੀ ਜਿਨ੍ਹਾਂ ਦੇ ਉੱਪਰ ਪਿਛਲੇ ਦਿਨੀਂ ਜੋ ਵੱਡੇ ਇਲਜ਼ਾਮ ਲੱਗੇ ਨੇ, ਜਿਹੜਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਦੀਆਂ ਵੀਡੀਓ ਲਿਆ ਕੇ ਮੀਡੀਆ ਦੇ ਉੱਪਰ ਭੇਜੀਆਂ ਨੇ, ਉਸ ਮੰਤਰੀ ਦੀ ਵੀ ਛੁੱਟੀ ਹੋ ਸਕਦੀ। ਉਹਨਾਂ ਦਾ ਵਿਭਾਗ ਜਿਹੜਾ ਕਿ ਸੰਜੀਵ ਅਰੋੜਾ ਨੂੰ ਦਿੱਤਾ ਜਾ ਸਕਦਾ, ਕਿਉਂਕਿ ਸਥਾਨਕ ਸਰਕਾਰਾਂ ਵਿਭਾਗ ਨੇ, ਜੋ ਸਥਾਨਕ ਸਰਕਾਰਾਂ ਦਾ ਵਿਭਾਗ ਹੈ ਉਹ ਵੱਡੇ ਚਿਹਰੇ ਔਰ ਜਿਹੜਾ ਕਿ ਸ਼ਹਿਰੀ ਇੱਕ ਲੀਡਰ ਹੋਵੇ ਉਸ ਦੇ ਕੋਲ ਇਹ ਵਿਭਾਗ ਦਿੱਤਾ ਜਾਵੇਗਾ। ਤਾਂ ਇਸ ਨਾਲ ਜਿਹੜਾ ਕਿ Punjab ਦੇ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਸ਼ਹਿਰੀ ਵੋਟਰਾਂ ਨੂੰ ਜਿਹੜਾ ਕਿ ਉਹ ਨਾਲ ਜੁੜਿਆ ਜਾਵੇ ਆਮ ਆਦਮੀ ਪਾਰਟੀ ਦੇ ਨਾਲ, ਇਸ ਨੂੰ ਲੈ ਕੇ ਬਹੁਤ ਵੱਡਾ ਬਦਲਾਅ ਹੋਵੇਗਾ।